ਬਈ ਕੋਈ ਆਪਣਾ ਖਾਸ ਬੰਦਾ ਹੈਗਾ ਜਿਹਦੇ ਤੋਂ ਆਪਾਂ ਨੂੰ ਵੈਸਟ ਮਿਲ ਜੇ ਜੀ? ਵੈਸਟ ਬਹੁਤ ਜ਼ਰੂਰੀ ਹੈ ਜੀ। ਵੈਸਟ ਚਾਹੀਦਾ ਤੇ ਉਹ ਚਾਹੀਦਾ ਹੈਗਾ, ਸਟੈਮ ਚਾਹੀਦਾ ਹੈਗਾ ਆਪਣੀ 12 ਬੋਰ ਦਾ। ਜੇ ਤੁਹਾਡੇ ਕੋਲੇ ਕੋਈ ਐਕਸਟਰਾ ਪਿਆ ਬਾਈ, ਤੁਸੀਂ ਅੰਮ੍ਰਿਤ ਬਾਈ ਤੱਕ ਪਹੁੰਚਾ ਸਕਦੇ ਹੋ? ਮੈਨੂੰ ਲੋੜ ਸੀਗੀ। ਬਾਈ ਕੋਈ ਆਪਣਾ ਖਾਸ ਬੰਦਾ ਹੈਗਾ ਜਿਹਦੇ ਤੋਂ ਆਪਾਂ ਨੂੰ ਵੈਸਟ ਮਿਲ ਜੇ ਜੀ? ਵੈਸਟ ਬਹੁਤ ਜ਼ਰੂਰੀ ਹੈ ਜੀ। ਵੈਸਟ ਚਾਹੀਦਾ ਤੇ ਉਹ ਚਾਹੀਦਾ ਹੈਗਾ, ਸਟੈਮ ਚਾਹੀਦਾ ਹੈਗਾ ਆਪਣੀ 12 ਬੋਰ ਦਾ। ਜੇ ਤੁਹਾਡੇ ਕੋਲੇ ਕੋਈ ਐਕਸਟਰਾ ਪਿਆ ਬਾਈ, ਤੁਸੀਂ ਅੰਮ੍ਰਿਤ ਬਾਈ ਤੱਕ ਪਹੁੰਚਾ ਸਕਦੇ ਹੋ? ਮੈਨੂੰ ਲੋੜ।
ਦੋਸਤੋ, ਸੋਸ਼ਲ ਮੀਡੀਆ ਤੇ ਇਹ ਆਡੀਓ ਵਾਇਰਲ ਹੋ ਰਿਹਾ ਹੈ। ਇਸ ਵਿੱਚ ਮੂਸੇਵਾਲਾ ਵੱਲੋਂ ਇੱਕ ਬੁਲਟ ਪ੍ਰੂਫ ਜਾਕਟ ਆਫਰ ਕੀਤੀ ਜਾ ਰਹੀ ਹੈ ਅਤੇ ਇਹ ਆਡੀਓ ਹੁਣ ਵਾਇਰਲ ਹੋ ਰਹੀ ਹੈ। ਹਾਲਾਂਕਿ ਇਸ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਕਿ ਆਡੀਓ ਸਹੀ ਹੈ ਜਾਂ ਗਲਤ, ਪਰ ਬੁਲਟ ਪ੍ਰੂਫ ਜਾਕਟ ਦੀ ਜਿਸ ਤਰ੍ਹਾਂ ਮੰਗ ਕੀਤੀ ਜਾ ਰਹੀ ਹੈ, ਇਸ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਸਿੱਧੂ ਮੂਸੇਵਾਲਾ ਨੂੰ ਪਹਿਲਾਂ ਹੀ ਇਸ ਦਾ ਪਤਾ ਲੱਗ ਗਿਆ ਸੀ ਕਿ ਉਸ ਤੇ ਹਮਲਾ ਹੋ ਸਕਦਾ ਹੈ ਅਤੇ ਇਸ ਲਈ ਉਹ ਬੁਲਟ ਪ੍ਰੂਫ ਜਾਕਟ ਦੀ ਮੰਗ ਕਰ ਰਹੇ ਸਨ।